ਅੱਜ ਦੋਸਤੋ ਤੁਹਾਨੂੰ ਲੈ ਕੇ ਆਇਆ ਕਿੰਗਸ ਕਰੀ ਹੱਟ ਦੇ ਵਿੱਚ, ਟੇਸਟ ਲਾਈਕ ਅ ਟ੍ਰੈਡੀਸ਼ਨਲ। ਆਓ ਅੰਦਰ ਚੱਲ ਕੇ ਦੇਖਦੇ ਹਾਂ ਕਿ ਕਿਵੇਂ ਕਾਊਂਟਰਾਂ ਦੇ ਵਿੱਚ ਦੇਖੋ ਮਠਿਆਈਆਂ ਸਜੀਆਂ ਨੇ, ਜਲੇਬੀਆਂ ਤਾਂ ਐਨ ਲਪੇਟੀਆਂ ਹੀ ਪਈਆਂ ਨੇ ਤੇ ਨਾਲ 10 ਤਰ੍ਹਾਂ ਦੀ ਬਰਫੀ, ਕਲਾਕੰਦ, ਗਜਰੇਲਾ, ਸੋਨ ਪਾਪੜੀ, ਬੇਸਣ ਦੀ ਬਰਫੀ, ਥੱਲੇ ਰੰਗ ਬਰੰਗੇ ਰਸਗੁੱਲੇ, ਗੁਲਾਬ ਜਾਮਣਾ, 56 ਤਰ੍ਹਾਂ ਦੀਆਂ ਮਠਿਆਈਆਂ। ਤੇ ਉਸ ਤੋਂ ਬਾਅਦ ਆ ਜਾਂਦਾ ਜੀ ਇੰਡੀਅਨ ਥਾਲੀ, ਪਹਿਲਾਂ ਰਾਈਸ ਨਾਲ ਹੀ ਰਾਇਤਾ, ਤੇ ਉਸ ਤੋਂ ਬਾਅਦ ਪਾਲਕ ਤੇ ਵਿੱਚ ਪਨੀਰ, ਉੱਤੇ ਮਲਾਈ ਤੇ ਨਾਲ ਹੀ ਦਾਲ ਮੱਖਣੀ, ਜਿਹੜੀ ਆਪਣੀ ਵਨ ਆਫ the best ਕਹਿ ਲਈਏ। ਮਤਲਬ ਦਾਲ ਤਾਂ ਹਰੇਕ ਬੰਦਾ ਕਹਿੰਦਾ ਹੀ ਹੈ ਯਾਰ, ਦਾਲ ਤੇ ਨਾਲ ਚੌਲ ਪਾ ਲਈਏ ਜਾਂ ਰਾਇਤਾ ਪਾ ਲਈਏ, ਤੇ ਨਾਲ ਹੀ ਮਲਾਈ ਚਾਂਪ, ਨਾਲ ਹੀ ਮਿੱਸੀਆਂ ਤੇ ਤਾਜ਼ੀਆਂ ਰੋਟੀਆਂ। ਉਸ ਤੋਂ ਬਾਅਦ ਆ ਗਿਆ ਜੀ ਗਰਮ ਗੁਲਾਬ ਜਾਮਣ। ਕਹਿੰਦੇ ਨਹੀਂ ਹੁਣ ਖਾ ਲਿਆ ਆਪਾਂ ਥਾਲੀ, ਕੁਛ ਮਿੱਠਾ ਹੋ ਜਾਏ, ਖਾਣ ਤੋਂ ਬਾਅਦ ਕੁਛ ਮਿੱਠਾ ਹੋ ਜਾਏ, ਮਿੱਠਾ ਮੰਗਦੇ ਆ। ਤੇ ਉਸ ਤੋਂ ਬਾਅਦ ਹੀ ਨਾਲ ਹੀ 56 ਤਰ੍ਹਾਂ ਦੇ ਭੋਜ ਆਪਾਂ ਕਹਿ ਲਈਏ ਵੀ ਇਸ ਕਿੰਗਸ ਕਰੀ ਹੱਟ ਦੇ ਉੱਤੇ ਮਿਲਦੇ ਆ। ਟੇਸਟ ਤਾਂ ਤੁਹਾਨੂੰ ਘਰ ਵਰਗਾ ਮਿਲਣਾ, ਕਿਉਂਕਿ ਸਾਰੇ ਹੀ ਖਾਣੇ ਜਿਹੜੇ ਆ ਦੇਸੀ ਘਿਓ ਤੋਂ ਤਿਆਰ ਹੁੰਦੇ ਆ ਤੇ ਬਾਈ ਹੁਣੀ ਐਨ ਰੀਝ ਨਾਲ ਬਣਾਉਂਦੇ ਆ। ਅਰਬਨ ਪੇਂਡੂ ਦਾ ਤੁਸੀਂ ਬੋਰਡ ਦੇਖਿਆ ਹੋਣਾ, ਅਰਬਨ ਵੀ ਤੇ ਨਾਲ ਪੇਂਡੂ ਤਰੀਕੇ ਦੇ ਨਾਲ ਹੀ ਬਣਦਾ ਇੱਥੇ ਫੂਡ। ਦੇਖਦੇ ਕਿਉਂ ਫਿਰ ਯਾਰ, ਆਉਣਾ ਪੈਣਾ Brisbane. Kings Curry Hut, taste like a traditional, ਘਰ ਵਰਗਾ ਸਵਾਦ। ਲਓ ਫਿਰ ਨਜ਼ਾਰੇ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ।